ਪਉੜੀ। ਡੱਡਾ ਡੇਰਾ ਇਹ ਨਹੀਂ ਜਹ ਡੇਰਾ ਤਹ ਜਾਣ।
ਜਿੱਥੇ ਤੈਂ ਡੇਰਾ ਬਣਾ ਲਿਆ ਨਾ, ਇਹ ਡੇਰਾ ਨਹੀਂ ਹੈ। ਡੇਰਾ ਕਿਹੜਾ ਬਣਾਇਆ? ਡੇਰਾ ਬਣਾਇਆ ਸੰਤੋਖ ਦਾ। ਸਾਰੀਆਂ ਮੱਤਾਂ ਨੇ ਸੰਤੋਖ ਨੂੰ ਡੇਰਾ ਬਣਾਇਆ ਹੈ, ਮੁਕਤੀ ਨੂੰ ਡੇਰਾ ਬਣਾਇਆ। ਮੁਕਤੀ ਡੇਰਾ ਨਹੀਂ ਹੈ, ਮੁਕਤੀ ਤੇ ਡੇਰਾ ਨਹੀਂ ਹੈ। ਮੁਕਤੀ ਤੇ ਤਾਂ ਆਹੀ ਹੈ, ਮੁਕਤੀ ਤੋਂ ਹੀ ਡੇਰੇ ਤੋਂ ਹੀ ਖਿਸਕਦਾ ਹੈ, ਇੱਥੋਂ ਹੀ ਡਿੱਗਦਾ ਹੈ, ਇੱਥੋਂ ਹੀ ਪ੍ਰਪੰਚ ਰਚਦਾ ਹੈ। ਇਹ ਡੇਰਾ ਨਹੀਂ, ਇਹ ਤੋਂ ਅੱਗੇ ਹੈ ਜੋ ਜਹ ਡੇਰਾ ਤਹ ਜਾਣ, ਜਿਹੜਾ ਡੇਰਾ ਹੈ ਉਹ ਤਾਂ ਸੱਚਖੰਡ ਹੈ ਆਪਣਾ। ਮੁਕਤ ਬਪੁਰੀ ਵੀ ਗਿਆਨੀ ਤਿਆਗੈ ਹੈ। ਗਿਆਨੀ ਤਾਂ ਹੀ ਮੁਕਤੀ ਨੂੰ ਤਿਆਗਦੇ ਨੇ। ਗਿਆਨਵਾਨਾਂ ਨੂੰ ਪਤਾ ਅੱਗੇ ਹੋਰ ਹੈ ਡੇਰਾ। ਗਿਆਨਵਾਨ ਨੂੰ ਪਤਾ ਡੇਰਾ ਅੱਗੇ ਆ, ਗਿਆਨੀਆਂ ਨੂੰ ਨਹੀਂ ਪਤਾ। ਉਹ ਕਹਿੰਦੇ ਮੁਕਤੀ ਹੋਈ ਸਭ ਕੁਝ ਹੈ। ਮੁਕਤੀ ਤਾਂ ਮੌਤ ਦਾ ਨਾਮ ਹੈ। ਜੀਵਨ ਕਦ ਹੋਊ ਫਿਰ? ਜਨਮ ਪਦਾਰਥ ਕਦ ਮਿਲਿਆ? ਮੁਕਤੀ ਤਾਂ ਮਿਰਤਿਊ ਦਾ ਨਾਮ ਹੈ। ਮੁਕਤੀ ਨਾਲ ਛੱਡਿਆ ਹੀ ਹੈ ਕੁਝ, ਤਿਆਗ ਹੈ ਮੁਕਤੀ ਚ, ਪ੍ਰਾਪਤੀ ਤਾਂ ਕੁਝ ਨਹੀਂ ਹੈ। ਮੁਕਤੀ ਸੰਸਾਰ ਦਾ ਤਿਆਗ ਕਰਾਉਂਦੀ ਹੈ ਪਦਾਰਥਾਂ ਦਾ, ਮਿਲਿਆ ਕੁਝ ਨਹੀਂ ਹੈ ਮੁਕਤੀ ਵਾਲੇ ਨੂੰ। ਜਿੰਨੇ ਸੰਤ ਨੇ ਮੁਕਤੀ ਵਾਲੇ ਹੁੰਦੇ ਨੇ ਨਾ, ਤਿਆਗ ਹੁੰਦਾ ਅੰਦਰ, ਉਹਨਾਂ ਕੋਲ ਗਿਆਨ ਨਹੀਂ ਹੁੰਦਾ ਸੱਚ ਦਾ। ਸੱਚ ਦਾ ਗਿਆਨ ਉਹ ਤੇ ਬਾਅਦ ਸ਼ੁਰੂ ਹੁੰਦਾ ਤਿਆਗ ਤੋਂ। ਮਾਇਆ ਦੇ ਗਿਆਨ ਨਾਲ ਮੁਕਤੀ ਮਿਲਦੀ ਹੈ, ਸੱਚ ਦੇ ਗਿਆਨ ਨਾਲ ਮੁਕਤੀ ਨਹੀਂ ਮਿਲਦੀ ਹੈ। ਮੁਕਤੀ ਮਿਲੀ ਹੈ ਮਾਇਆ ਦੇ ਗਿਆਨ ਨਾਲ। ਮਾਇਆ ਨਾਗਣੀ ਹੈ, ਮਾਇਆ ਐਂ ਹੈ, ਮਾਇਆ ਐਂ ਹੈ, ਮਾਇਆ ਫਸਾਉਂਦੀ ਹੈ, ਮਾਇਆ ਕੀ ਕਰਨੀ ਹੈ, ਸਰੀਰ ਹੈ ਫਲਾਨਾ। ਇਹ ਤਾਂ ਮਾਇਆ ਦਾ ਗਿਆਨ ਹੈ। ਮਾਇਆ ਨੂੰ ਤਿਆਗ ਕਰਨਾ, ਮਾਇਆ ਦੀਆਂ ਕਮੀਆਂ ਦੱਸ ਕੇ ਤਿਆਗ ਕਰਾਇਆ ਵੀ ਕਿਹੜਾ ਨਾਲ ਜਾਣ ਵਾਲੀ ਹੈ ਤੇਰੇ। ਜਿਹੜੀ ਨਾਲ ਜਾਣ ਵਾਲੀ ਚੀਜ਼ ਹੈ ਉਹਨੂੰ ਲੈ, ਨਾਲ ਜਾਣ ਵਾਲੀ ਚੀਜ਼ ਤਾਂ ਜੋ ਕੋਲ ਹੈ ਨਹੀਂ, ਪਰ ਇਹ ਦੱਸਦਾ ਮਾਇਆ ਦੇ ਨਾਲ ਨਹੀਂ ਜਾਣਾ। ਮਾਇਆ ਦੀ ਜਿਹੜੀ ਸਾਡੇ ਅੰਦਰ ਜ਼ਿਆਦਾ ਮਾਇਆ ਦਾ ਮਤਲਬ ਦੀ ਕੀਮਤ ਹੈ, ਬਿਲਕੁਲ ਜ਼ੀਰੋ ਕੀਮਤ ਕਰਤੀ ਮਾਇਆ ਦੀ। ਮਾਇਆ ਦੀ ਕੀਮਤ ਇੰਨੀ ਘਟਾ ਕੇ ਦੱਸਤੀ, ਜ਼ੀਰੋ ਹੈ, ਸੁੰਨ, ਸੁੰਨ ਜ਼ੀਰੋ ਨੂੰ ਕਹਿੰਦੇ ਨੇ। ਇਹ ਤੇਰੇ ਵਾਸਤੇ ਤਾਂ ਕੋਈ ਕੀਮਤ ਹੀ ਨਹੀਂ ਇਹਦੀ, ਆਤਮਾ ਵਾਸਤੇ ਮਾਇਆ ਦੀ ਕੀ ਕੀਮਤ ਹੈ? ਅਵਰ ਕਾਜ ਤੇਰੇ ਕਿਤੇ ਨਾ, ਆਤਮਾ ਵਾਸਤੇ ਮਾਇਆ ਦੀ ਕੋਈ ਕੀਮਤ ਨਹੀਂ। ਗੱਲ ਇਹ ਦੱਸੀ ਹੈ, ਮਾਇਆ ਦੀ ਕੀਮਤ ਜੇ ਹੈ ਤਾਂ ਮਾਇਆ ਵਾਸਤੇ, ਸਰੀਰ ਵਾਸਤੇ ਹੈ, ਤੇਰੇ ਵਾਸਤੇ ਤਾਂ ਕੋਈ ਕੀਮਤ ਨਹੀਂ। ਇਹੀ ਗਿਆਨ ਕਰਾਇਆ, ਮਾਇਆ ਦਾ ਗਿਆਨ ਹੈ ਇੱਥੇ ਤੱਕ ਤਾਂ, ਆਤਮਾ ਦਾ ਗਿਆਨ ਤਾਂ ਹੈ ਨਹੀਂ।
ਆਤਮਾ ਕੀ ਹੈ ਇਹ ਨਹੀਂ, ਆਤਮਾ ਵਾਸਤੇ ਮਾਇਆ ਦੱਸ ਕੀ ਹੈ, ਤੇਰੇ ਕਿਹੜਾ ਨਾਲ ਜਾਣੀ ਹੈ ਜੋ ਆਤਮਾ ਦਾ ਗਿਆਨ ਹੈ। ਸਭ ਨੂੰ ਪਤਾ ਹੈ ਤਾਂ ਵੀ ਆਤਮਾ ਜਾਂਦੀ ਹੈ ਜਾਂ ਨਾਲ ਨਹੀਂ ਲੈ ਕੇ ਜਾਂਦੀ। ਇਹਦੇ ਚ ਆਤਮਾ ਬਾਰੇ ਤਾਂ ਕੋਈ ਗਿਆਨ ਨਹੀਂ ਹੈ ਜੀ। ਇੰਨਾ ਗਿਆਨ ਤਾਂ ਸਾਰਿਆਂ ਨੂੰ ਹੈ ਆਤਮਾ ਦਾ, ਇੰਨਾ ਗਿਆਨ ਤਾਂ ਸਾਰਿਆਂ ਨੂੰ ਹੈ ਆਤਮਾ ਦਾ। ਆਤਮ ਦਰਸ਼ਨ ਹੀ ਹੈ ਅਜੋ, ਆਤਮ ਦਰਸ਼ਨ ਤੋਂ ਗਾਂਹ ਦੀ ਗੱਲ ਹੈ। ਆਤਮ ਦਰਸ਼ਨ ਤਾਂ ਉਹ ਤੋਂ ਗਾਂਹ ਹੈ, ਮੁਕਤੀ ਤੋਂ ਬਾਅਦ ਆਤਮ ਦਰਸ਼ਨ ਦੀ ਗੱਲ ਸ਼ੁਰੂ ਹੋਣੀ ਹੈ। ਜਦ ਇਹਨੇ ਮਾਇਆ ਛੱਡ ਦੇਣੀ ਹੈ, ਉਹ ਤੋਂ ਬਾਅਦ ਉਹੀ ਗੱਲ ਸਟਾਰਟ ਹੋਣੀ ਹੈ। ਆਤਮਾ ਹੈ ਕੀ, ਆਤਮਾ ਹੈ ਕੀ ਗੱਲ ਹੋਰ ਹੈ। ਜਿੰਨਾ ਕੁ ਆਤਮਾ ਬਾਰੇ ਦੁਨੀਆ ਜਾਣਦੀ ਹੈ, ਓਨਾ ਸਾਰੇ ਜਾਣਦੇ ਹੀ ਨੇ। ਓਨੀ ਕੁ ਗੱਲ ਕਹੀ ਹੋਈ ਹੈ ਗੁਰਬਾਣੀ, ਜਿੰਨੀ ਕੁ ਆਮ ਸਾਰੇ ਜਾਣਦੇ ਹਾਂ ਅਸੀਂ, ਤੇ ਜਾਣਦੇ ਹੀ ਹਾਂ ਅਸੀਂ ਵੀ ਆਤਮਾ ਵਿੱਚੋਂ ਨਿਕਲ ਜਾਂਦੀ ਹੈ, ਉਹ ਕੋਈ ਚੀਜ਼ ਜ਼ਰੂਰ ਹੈ, ਪਰ ਨਾਲ ਕੁਝ ਨਹੀਂ ਜਾਂਦਾ ਸਾਡੇ। ਇਹ ਤਾਂ ਸਾਰੇ ਲੋਕ ਜਾਣਦੇ ਹੀ ਨੇ, ਇਹਦੇ ਵਿੱਚ ਦੱਸਣ ਦੀ ਕੀ ਗੱਲ ਸੀ। ਜੋ ਅਸੀਂ ਜਾਣਦੇ ਅਸੀਂ ਮੰਨਦੇ ਵੀ ਹਾਂ ਵੀ ਭਾਈ ਫਲਾਣਾ ਕਿਹੜਾ ਨਾਲ ਲੈ ਗਿਆ, ਢਿਮਕਾ ਕਿਹੜਾ ਨਾਲ ਲੈ ਗਿਆ, ਗੱਲਾਂ ਅਸੀਂ ਕਰਦੇ ਹੀ ਹਾਂ, ਉਹੀ ਗੱਲਾਂ ਗੁਰਬਾਣੀ 'ਚ ਕੀਤੀਆਂ ਨੇ ਉਸ ਲੈਵਲ ਦੀ। ਆਤਮਾ ਕੀ ਹੈ, ਅੱਧੀ ਹੈ, ਅੱਧਾ ਕੀ ਹੁੰਦਾ ਹੈ, ਪਰਮਾਤਮਾ ਕੀ ਹੈ, ਇਹ ਗੱਲ ਉਹ ਤੋਂ ਬਾਅਦ ਸਟਾਰਟ ਹੁੰਦੀ ਹੈ। ਅਸਲ ਗੱਲ ਇਹ ਹੈ ਆਤਮਾ ਕੀ ਹੈ, ਅਸਲ ਗੱਲ ਆਤਮ ਦਰਸ਼ਨ ਹੈ, ਅਸਲ ਗਿਆਨ ਇਹ ਹੈ। ਜਿਹੜਾ ਤਤ ਗਿਆਨ ਕਹਿੰਦੇ ਨੇ ਉਹ ਹੈ। ਮਾਇਆ ਨੂੰ ਛੱਡੇ ਬਿਨਾਂ ਤਤ ਗਿਆਨ ਦੀ ਭੁੱਖ ਨਹੀਂ ਜਾਗਦੀ। ਪਹਿਲਾਂ ਤਾਂ ਮਾਇਆ ਦੀ ਭੁੱਖ ਹੈ, ਮਾਇਆ ਦੀ ਭੁੱਖ ਪਹਿਲਾਂ ਹਟਾਈ ਹੈ, ਸੱਚੇ ਨਾਮ ਦੀ ਭੁੱਖ ਲਾਈ ਹੈ। ਮਾਇਆ ਦੀ ਭੁੱਖ ਹਟੇ ਤੇ ਬਿਨਾਂ ਸੱਚੇ ਨਾਮ ਦੀ ਭੁੱਖ ਜਾਗਣੀ ਨਹੀਂ। ਜਿੰਨਾ ਚਿਰ ਭੁੱਖ ਨਹੀਂ ਜਾਗਣੀ, ਓਨਾ ਚਿਰ ਇਹਦੇ ਨਾਲ ਮਗਜ ਮਾਰਨਾ ਵੀ ਬੇਫਾਇਦਾ, ਗੱਲਾਂ ਕਰਨੀਆਂ ਬੇਫਾਇਦਾ ਨੇ। ਇਸ ਕਰਕੇ ਬਾਣੀ ਪੜ੍ਹਨੀ ਔਰ ਪੜ੍ਹਾਉਣੀ ਔਰ ਸੁਣਨੀ ਬੇਫਾਇਦਾ ਹੋਈ ਹੋਈ ਹੈ। ਕਿ ਪਹਿਲਾਂ ਮਾਇਆ ਛਡਾਈ ਨਹੀਂ, ਸੱਚੇ ਨਾਮ ਦੀ ਭੁੱਖ ਜਾਗੀ ਨਹੀਂ। ਜੇ ਸੱਚੇ ਨਾਮ ਦੀ ਭੁੱਖ ਨਹੀਂ ਜਾਗੀ ਕਿਸੇ ਨੂੰ, ਤਾਂ ਸਾਰੀਆਂ ਗੱਲਾਂ ਫਜ਼ੂਲ ਨੇ ਜੋ ਕਰ ਰਹੇ ਨੇ। ਪਤਾ ਹੀ ਨਹੀਂ ਹੈ ਵੀ ਦੋ ਸਟੇਜਾਂ ਅੱਡ ਅੱਡ ਨੇ। ਜਿਹੜੀ ਮਾਇਆ ਦੀ ਭੁੱਖ ਹੈ, ਇਹਦੇ ਬਾਰੇ ਜੋ ਗਿਆਨ ਹੈ ਸਾਰੀਆਂ ਮੱਤਾਂ 'ਚ ਹੈਗਾ ਇੱਥੇ ਤੱਕ। ਮਾਇਆ ਦੀ ਭੁੱਖ ਕਬੀਰ ਦੀ ਵੀ ਚਲੀ ਗਈ ਸੀ, ਗੁਰੂ ਅਮਰਦਾਸ ਦੀ ਵੀ ਚਲੀ ਗਈ ਸੀ, ਗੁਰੂ ਅੰਗਦ ਦੇਵ ਦੀ ਵੀ ਚਲੀ ਗਈ ਸੀ, ਭਗਤਾਂ ਦੀ ਸਾਰਿਆਂ ਦੀ ਗਈ ਸੀ। ਕੋਈ ਮਤ ਹੋਰ ਸੀ, ਪਰ ਜਦੋਂ ਕਬੀਰ ਗਾਹਾਂ ਗਿਆ ਉਹ ਕੋਈ ਮਤ ਹੋਰ ਸੀ, ਉਹ ਇਹ ਗੁਰਮਤ ਸੀ। ਅੱਗੇ ਦਾ ਰਾਹ ਗੁਰਮਤ ਦਾ, ਆਤਮਾ ਕੀ ਹੈ, ਪਰਮਾਤਮਾ ਕੀ ਹੈ, ਪਰਮਾਤਮਾ ਕੀ ਹੈ, ਪਰਮੇਸ਼ਰ ਕੀ ਹੈ, ਇਹ ਅਗਲੀ ਗੱਲ। ਬ੍ਰਹਮ ਕੀ ਹੈ, ਬ੍ਰਹਮਾ ਕੀ ਹੈ, ਪੂਰਨ ਬ੍ਰਹਮ ਕੀ ਹੈ, ਪਾਰ ਬ੍ਰਹਮ ਕੀ ਹੈ, ਇਹ ਅਗਲੀ ਗੱਲ ਹੈ। ਚਾਰ ਸਟੇਜਾਂ ਹੋ ਗਈਆਂ। ਬ੍ਰਹਮਾ, ਬ੍ਰਹਮ, ਬ੍ਰਹਮ ਦੇ ਵਿੱਚ ਲੀਨ ਹੋਣਾ, ਬ੍ਰਹਮ ਅੰਤਰਾਤਮਾ ਨੂੰ ਕਹਿੰਦੇ ਨੇ। ਬਾਹਰ ਆਤਮਾ ਜਿਹੜੀ ਹੈਗੀ ਬੋਲਦੇ ਸਰੀਰ ਦੇ ਵਿੱਚ ਤ੍ਰਿਕੁਟੀ, ਇਹ ਬ੍ਰਹਮਾ। ਚਾਰੇ ਵੇਦ ਬ੍ਰਹਮਾ ਨੂੰ ਦਿੱਤੇ ਨੇ, ਬ੍ਰਹਮਾ ਨੇ ਗ੍ਰੰਥ ਲਿਖੇ ਨੇ, ਬ੍ਰਹਮਾ ਹੀ ਉਪਦੇਸ਼ ਕਰਦਾ। ਇਹ ਜੀਵ ਨੇ, ਜੀਵ ਬ੍ਰਹਮਾ ਜੀਵ ਹੈ। ਤਾਂ ਹੀ ਮੈਂ ਕਿਹਾ ਸੀ ਜਿਹੜਾ ਤੁਸੀਂ ਬ੍ਰਹਮਾ ਕਹਿੰਦੇ ਹੋ ਉਹ ਆਪ ਜੀਵ ਹੈ, ਬ੍ਰਹਮ ਵੀ ਜੀਵ ਹੈ, ਅੱਧਾ ਉਹ ਵੀ। ਬ੍ਰਹਮਾ ਔਰ ਬ੍ਰਹਮਾ ਦੋਵੇਂ ਰਲ ਕੇ ਇੱਕ ਹੋਣੇ ਨੇ, ਇਸ ਗੱਲ ਦਾ ਨਹੀਂ ਪਤਾ ਉਹਨਾਂ ਨੂੰ। ਉਹ ਬ੍ਰਹਮਾ ਨੂੰ ਪੂਰਾ ਹੀ ਸਮਝਦੇ ਨੇ। ਤਾਂ ਮੈਂ ਕਿਹਾ ਸੀ ਵੀ ਜੇ ਬ੍ਰਹਮਾ ਹੀ ਬ੍ਰਹਮ ਹੀ ਸਭ ਕੁਝ ਹੈ ਤਾਂ ਉਹਦੇ ਨਾਲ ਪੂਰਨ ਬ੍ਰਹਮ ਕਿਉਂ ਲੱਗਿਆ? ਇਹਦਾ ਮਤਲਬ ਬ੍ਰਹਮ ਅਧੂਰਾ ਹੈ, ਬ੍ਰਹਮ ਅਧੂਰਾ ਹੈ। ਜੇ ਪੂਰਨ ਬ੍ਰਹਮ ਕੋਈ ਸ਼ਬਦ ਹੈ ਸਾਡੀ ਡਿਕਸ਼ਨਰੀ 'ਚ, ਜੇ ਪੂਰਨ ਬ੍ਰਹਮ ਅਸੀਂ ਬੋਲਦੇ ਹਾਂ, ਇਹਦਾ ਮਤਲਬ ਬ੍ਰਹਮ ਕੱਲਾ ਪੂਰਾ ਨਹੀਂ ਹੁੰਦਾ। ਸਾਫ਼ ਹੈ ਗੱਲ। ਉਹਨਾਂ ਨੂੰ ਇਹ ਗੱਲ ਦਾ ਪਤਾ ਨਹੀਂ, ਇੱਥੋਂ ਮਾਰ ਖਾ ਗਿਆ ਉਹ। ਉਹ ਕਹਿੰਦਾ ਕਾਸ਼ੀ ਮਤ ਤਾਂ ਇਹ ਗੱਲ ਨਹੀਂ ਹੈ। ਇੱਥੋਂ ਆ ਕੇ ਫਰਕ ਹੈ ਗੁਰੂ ਨਾਨਕ ਦਾ, ਗੁਰਮਤਦਾਰ ਉਹਨਾਂ ਦਾ। ਉਹਨਾਂ ਕੋਲ ਅਧੂਰੀ ਮੱਤ ਹੈ, ਉਹ ਪੂਰੀ ਮੱਤ ਨਹੀਂ ਹੈ।
ਉਆ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਨ।
ਉਹ ਬ੍ਰਹਮ ਤੇ ਖੜੇ ਨੇ, ਬ੍ਰਹਮ ਲੀਨ ਹੋਣ ਤੇ, ਉਤੋਂ ਗਾਹਾਂ ਦੀ ਗੱਲ ਨਹੀਂ ਕਰ ਰਿਹਾ ਕੋਈ। ਬ੍ਰਹਮ ਲੀਨ ਹੋ ਕੇ ਕੀ ਕਰਨਾ ਹੈ, ਸਵਾਲ ਇਹ ਹੈ। ਬ੍ਰਹਮ ਲੀਨ ਹੋ ਕੇ ਅਸਲੀ ਕੰਮ ਸ਼ੁਰੂ ਹੋਣਾ, ਅਸਲੀ ਕੰਮ ਤਾਂ ਬ੍ਰਹਮ ਲੀਨ ਤੋਂ ਬਾਅਦ ਸ਼ੁਰੂ ਹੋਣਾ। ਇੱਕ ਹੋਏ ਤਾਂ ਉਗਵੈ, ਉਗਵੇ ਵਾਲੀ ਗੱਲ ਤਾਂ ਉੱਥੇ ਹੀ ਰਹਿ ਗਈ। ਉਗਵੇ ਤੋਂ ਬਾਅਦ ਭਗਤ ਬਣਦਾ, ਤਰਵਰ ਰੂਪੀ ਰਾਮ ਹੈ, ਫਿਰ ਫਲ ਲੱਗਦਾ। ਨਾਨਕ ਗੁਰ ਸੰਤੋਖ ਰੁੱਖ, ਸੰਤੋਖ ਰੁੱਖ, ਸੰਤੋਖ ਦਾ ਪੂਰਾ ਬੀਜ ਹੋਏ ਨਾ ਰੁੱਖ ਇਹਦਾ ਹੀ ਬਣਨਾ। ਕਣਕ ਦਾ ਰੁੱਖ ਕਣਕ ਦੇ ਬੀਜ ਤੋਂ ਰੁੱਖ, ਅੰਬ ਦਾ ਰੁੱਖ ਅੰਬ ਦੀ ਗੁਠਲੀ ਤੋਂ ਰੁੱਖ, ਅੰਬ ਦੇ ਬੀਜ ਤੋਂ ਰੁੱਖ। ਸੰਤੋਖ ਬੀਜ ਹੈ, ਜਿਹਨੂੰ ਨਾਮ ਦਾ ਬੀਜ ਕਹਿੰਦੇ, ਸੰਤੋਖ ਤੇ ਆ ਕੇ ਬੀਜ ਹੈ। ਸੰਤੋਖ ਤੇ ਆ ਕੇ ਇੱਕ ਹੁੰਦਾ ਹੈ। ਸੰਤੋਖ ਹੋਇਆ ਹੋਇਆ, ਇੱਕ ਹੋਇਆ ਹੋਇਆ ਹੀ ਨਾਮ ਦਾ ਬੀਜ ਹੈ। ਨਾਮ ਬੀਜ ਸੰਤੋਖ ਸੁਹਾਗਾ।
ਰੱਖ ਗਰੀਬੀ ਵੇਸ। ਇਹ ਤੋਂ ਬਾਅਦ ਤਾਂ ਅਸਲੀ ਖੇਤੀ ਸ਼ੁਰੂ ਹੋਣੀ ਹੈ। ਇਹ ਤੋਂ ਬਾਅਦ ਹੀ ਇਹਨੇ ਜਨਮ ਪਦਾਰਥ ਮਿਲਣਾ। ਜਨਮ ਪਦਾਰਥ ਮਿਲਣ ਤੋਂ ਹੀ ਬਾਅਦ ਇੱਥੋਂ ਛੁਟਕਾਰਾ ਮਿਲਣਾ। ਗਰਭ ਰਾਮ ਗਰਭ ਚੋਂ ਬਾਹਰ ਜਨਮ ਪਦਾਰਥ ਤੋਂ ਬਿਨਾਂ ਨਹੀਂ ਨਿਕਲ ਸਕਦਾ। ਰਾਮ ਗਰਭ ਦੇ ਵਿੱਚ ਹੀ ਹੈ ਜਮਾ। ਇਹਨਾਂ ਨੂੰ ਰਾਮ ਗਰਭ ਦਾ ਹੀ ਨਹੀਂ ਪਤਾ ਕੀ ਹੁੰਦਾ ਪਹਿਲਾਂ। ਆ ਭਵ ਸਾਗਰ ਰਾਮ ਗਰਭ ਹੈ ਸਾਰਾ। ਭਵ ਸਾਗਰ ਸੁਖ ਸਾਗਰ
ਮਹਾ
ਫਿਰ ਸੁਖ ਸਾਗਰ ਦੇ ਵਿੱਚ ਹੈ ਭਵ ਸਾਗਰ। ਜੋ ਚੀਜ਼ ਵਿੱਚ ਹੁੰਦੀ ਹੈ ਗਰਭ ਹੈ। ਧਰਤੀ ਦੇ ਅੰਦਰ ਜੋ ਚੀਜ਼ ਹੈ ਧਰਤੀ ਦੇ ਗਰਭ ਦੇ ਵਿੱਚ ਹੀ ਹੈ। ਕਹਿੰਦੇ ਨਹੀਂ ਆਪਾਂ ਧਰਤੀ ਦੇ ਗਰਭ 'ਚ। ਇਹ ਸਾਰਾ ਭਵ ਸਾਗਰ ਸੁਖ ਸਾਗਰ ਦੇ ਗਰਭ 'ਚ ਹੈ। ਸੁਖ ਸਾਗਰ ਰਾਮ ਹੈ। ਇਹ ਰਾਮ ਗਰਭ ਦੇ ਵਿੱਚ ਹੈ। ਰਾਮ ਗਰਭ ਚੋਂ ਬਾਹਰ ਕਿਵੇਂ ਨਿਕਲੂਗਾ, ਸਵਾਲ ਇਹ ਹੈ। ਜਨਮ ਦੇ ਬਿਨਾਂ ਕਿਵੇਂ ਬਾਹਰ ਨਿਕਲੂ? ਉਹੀ ਜਨਮ ਹੈ। ਇਹ ਜਿਹੜੇ ਜਨਮ ਨੇ ਇਹ ਕੱਪੜੇ ਪਾਏ ਨੇ ਅਸੀਂ। ਇਹ ਤਾਂ ਬੱਚਾ ਡਿਵੈਲਪ ਹੋ ਰਿਹਾ ਹੈ। ਆਤਮ ਨਿਰਾਕਾਰੀ ਬੱਚਾ ਡਿਵੈਲਪ ਹੋ ਰਿਹਾ ਹੈ। ਪਹਿਲੀ ਜੂਨ ਤੋਂ ਲੈ ਕੇ ਨਿਰਾਕਾਰੀ ਬੱਚਾ ਵੱਡਾ ਹੁੰਦਾ ਚਲਿਆ ਗਿਆ। ਬੁੱਧ ਵਿਕਸਿਤ ਹੁੰਦੀ ਚਲੀ ਗਈ। ਆ ਜਿਹੜਾ ਸਰੀਰ ਦੇ ਕੱਪੜੇ ਪਾਉਂਦੇ, ਸਰੀਰ ਤਾਂ ਕੱਪੜੇ ਨੇ, ਕੱਪੜੇ ਚੇਂਜ ਹੋਏ ਨੇ ਜਿਹੜੀ ਜੂਨੀਆਂ ਨੇ। ਐਸੇ ਗ੍ਰਹਿ ਹਮ ਬਹੁਤ ਬਸਾਏ ਜਬ ਹਮ ਰਾਮ ਗਰਭ ਹੋਏ ਆਏ। ਜਦ ਰਾਮ ਗਰਭ ਚ ਅਸੀਂ ਆਏ ਕੇ ਪ੍ਰਵੇਸ਼ ਹੋਇਆ ਸਾਡਾ, ਐਸੇ ਸਰੀਰ ਤਾਂ ਬਹੁਤ ਧਾਰਨ ਕੀਤੇ ਨੇ। ਹੁਣ ਇਹ ਰਾਮ ਗਰਭ ਚੋਂ ਬਾਹਰ ਕਿਵੇਂ ਨਿਕਲਿਆ? ਬਾਹਰ ਨਿਕਲਣ ਦੀ ਗੱਲ ਕਰਦਾ ਹੀ ਨਹੀਂ ਕੋਈ। ਪੈਦਾ ਗਿਆ ਰਾਮ ਗਰਭ ਚ ਆ ਕੇ, ਬਾਹਰ ਘਰ ਨਿਕਲਿਆ। ਸੰਤੋਖੀ ਆਦਮੀ ਰਾਮ ਗਰਭ ਦੇ ਵਿੱਚ ਹੈ, ਬਾਹਰ ਨਹੀਂ ਹੈ। ਸੰਤ ਸਾਰੇ ਰਾਮ ਗਰਭ ਦੇ ਵਿੱਚ ਨੇ, ਬਾਹਰ ਕੋਈ ਵੀ ਨਹੀਂ ਹੈ। ਬਾਹਰ ਨੇ ਭਗਤ। ਇਸ ਕਰਕੇ ਬਾਣੀ ਭਗਤਾਂ ਕੀ ਹੈ, ਬਾਣੀ ਸੰਤਾਂ ਦੀ ਨਹੀਂ। ਸੰਤ ਤਾਂ ਉਹ ਵੀ ਏਦਾਂ ਹੁੰਦਾ, ਸੰਤ ਅੱਧੇ ਦਾ ਹੀ ਨਾਂ ਹੈ, ਇਹ ਵੀ ਹੈ। ਪੂਰਨ ਸੋਈ ਸੰਤ ਤਾਂ ਲਿਖਿਆ। ਸੰਤ ਨਾਲ ਵੀ ਪੂਰਨ ਲਫ਼ਜ਼ ਲੱਗਿਆ ਹੋਇਆ ਹੈ। ਸੰਤ ਅੱਧਾ ਹੀ ਹੁੰਦਾ, ਜੇ ਬ੍ਰਹਮ ਅੱਧਾ ਤਾਂ ਸੰਤ ਵੀ ਅੱਧਾ, ਸਾਧ ਵੀ ਅੱਧਾ,
ਹੁਣ ਗੁਰੂ ਨਾਲ ਵੀ ਪੂਰਾ ਲੱਗਿਆ।
ਗੁਰ ਵੀ ਪੂਰਾ ਗੁਰ ਹੈ, ਗੁਰ ਵੀ ਅੱਧਾ। ਇਹ ਪ੍ਰਾਤਮਾ ਦੇ ਪਰਥਾਇਆ ਹੋਏ ਲਫ਼ਜ਼ ਨੇ ਸਾਰੇ। ਜੋ ਆਤਮਾ ਦਾ ਮੂਲ ਹੈ, ਸਾਡਾ ਮੂਲ ਹੈ, ਉਹ ਅੱਧਾ ਹੀ ਹੈ, ਸਾਬਤ ਨਹੀਂ ਹੈ। ਸਾਬਤ ਇਹਦੇ ਨਾਲ ਹੋਣਾ।
ਜੇ ਸਾਡਾ ਮੂਲ ਹੈ, ਅਸੀਂ ਵੀ ਤਾਂ ਉਹਦੇ ਵਿੱਚੋਂ ਹੀ ਆ ਨਾ। ਫਿਰ ਅਸੀਂ ਵਿੱਚ ਰਲਾਂਗੇ ਤਾਂ ਹੀ ਮੂਲ ਪੂਰਾ ਹੋਊਗਾ, ਸਾਬਤ ਹੋਊਗਾ। ਜਾ ਕੈ ਦਿਲ ਸਾਬਤ ਨਹੀਂ ਤਾ ਕੋ ਕਹਾਂ ਫਿਰ ਖੁਦਾ ਮਿਲਣਾ ਜਦ ਜਦ ਸੰਤੋਖੀ ਹੋ ਜਾਣਾ, ਸਾਬਤ ਸੂਰਤ ਹੋ ਜਾਣਾ, ਖੁਦਾ ਦਾ ਜਦ ਮਿਲਣਾ।
ਖੁਦਾਈ।
ਮਾਇਆ ਨੂੰ ਛੱਡਣਾ ਤਾਂ ਅਜੋਂ ਸਿਰਫ ਕਾਬਲ ਹੋਣਾ, ਅਸਲੀ ਜਿਹੜਾ ਗਿਆਨ ਹੈ ਉਹ ਨੂੰ ਸੁਣਨ ਦੇ ਕਾਬਲ ਹੋਣਾ, ਅਸਲੀ ਗਿਆਨ ਨੂੰ ਸੁਣਨ ਦੇ ਕਾਬਲ ਹੋਣਾ, ਉਹ ਗਿਆਨ ਲੈਣ ਦੇ ਕਾਬਲ ਹੋਣਾ, ਮਾਇਆ ਨੂੰ ਸੁਣਨਾ।
ਪੌੜੀ। ਡੱਡਾ ਡੇਰਾ ਇਹ ਨਹੀਂ ਜਹ ਡੇਰਾ ਤਹ ਜਾਣ, ਊਆ ਡੇਰਾ ਕਾ ਸੰਜਮੋ ਗੁਰ ਕੈ ਸ਼ਬਦੀ ਪਛਾਣ।
ਡੱਡਾ ਡੇਰਾ ਇਹ ਨਹੀਂ, ਸਰੀਰ 'ਚ ਡੇਰਾ ਲਾ ਲਿਆ, ਆਤਮਾ ਨੇ ਸਮਝ ਲਿਆ ਵੀ ਇਹ ਮੇਰਾ ਡੇਰਾ, ਇਹ ਡੇਰੇ ਦਾ ਸੰਜਮ ਕਰ ਰਿਹਾ ਹੈ। ਇਹ ਡੇਰੇ ਵਾਸਤੇ, ਸਰੀਰ ਵਾਸਤੇ ਡੇਰਾ ਸਰੀਰ ਚ ਲਾਇਆ ਹੋਇਆ ਹੈ ਆਤਮਾ ਦਾ। ਸਰੀਰ ਦਾ ਡੇਰਾ ਬਾਹਰ ਹੁੰਦਾ, ਉਹ ਡੇਰਾ ਸਰੀਰ ਖਾਤਰ ਬਣਾਇਆ ਹੋਇਆ। ਘਰ ਅਸਲ 'ਚ ਸਰੀਰ ਹੈ। ਆ ਜਿਹੜਾ ਬਾਹਰ ਅਸੀਂ ਘਰ ਬਣਾ ਲਿਆ, ਉਹ ਫਿਰ ਜਿਹੜਾ ਤਿੰਨ ਘਰ ਹੋ ਗਏ ਹੁਣ, ਇੱਕ ਬਾਹਰ ਹੋ ਗਿਆ, ਇੱਕ ਸਰੀਰ ਹੋ ਗਿਆ, ਇੱਕ ਅੰਦਰ ਮਨ ਦੇ ਅੰਦਰ ਘਰ ਹੈ। ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਸਰੀਰ ਘਰ ਹੈ, ਇਹਦੇ ਵਿੱਚ ਮਨ ਰਹਿੰਦਾ, ਮਨ ਦਾ ਘਰ ਹੈ ਨਾ ਸਰੀਰ, ਮਨ ਦੇ ਵਿੱਚ ਉਹ ਆਪ ਰਹਿੰਦਾ, ਮਨ ਦਾ ਘਰ ਹੋਰ। ਹੁਣ ਜੇ ਅਸੀਂ ਬਾਹਰ ਘਰ ਮਾਇਆ 'ਚ ਬਣਾ ਲਈਏ ਹੋਰ ਜਿਹੜੇ ਸਾਡੇ ਘਰ ਨੇ, ਤਾਂ ਅੰਦਰਲਾ ਘਰ ਗਾਇਬ ਹੋ ਗਿਆ। ਜਦੋਂ ਆਦਮੀ ਨੇ ਬਾਹਰ ਘਰ ਬਣਾ ਲਿਆ ਨਾ।